ਕਿਸਾਨਾਂ ਦਾ ਕੋਈ
ਕਿਸਾਨਾਂ ਦਾ ਦੇਖੋ, ਅਜੇ ਉਹਨਾਂ ਦੀ ਲੜਾਈ ਉਸੇ ਤਰ੍ਹਾਂ ਜਾਰੀ ਹੈ। ਮੈਂ ਸਮਝਦਾ ਇਹਨਾਂ ਨੇ ਤਾਂ ਸਾਰੇ ਸਿਧਾਂਤ ਤੋੜ ਦਿੱਤੇ, ਕੋਈ ਸਿਧਾਂਤ ਨਹੀਂ ਰੱਖਿਆ ਅੱਜ ਤੱਕ। ਸੁਖਬੀਰ ਜਿੱਦਣ ਦਾ ਪ੍ਰਧਾਨ ਬਣਿਆ, ਉਦਣ ਦਾ ਕੋਈ ਸਿਧਾਂਤਕ ਨਹੀਂ ਹੈ। ਸਾਡਾ ਹੋਰ ਕੀ ਉਹਨਾਂ ਨਾਲ ਲੜਾਈ ਹੈ? ਸਾਡੀ ਇਹੀ ਹੈ ਕਿ ਸਿਧਾਂਤ ਛੱਡ ਗਏ ਉਹ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਰਪ੍ਰਸਤੀ ਹੇਠ ਜੋ ਅੱਜਕੱਲ੍ਹ ਗੁਰੂ ਘਰਾਂ 'ਚ ਹੋ ਰਿਹਾ ਹੈ, ਉਹ ਸਿੱਖ ਸਿਧਾਂਤਾਂ ਦੇ ਖਿਲਾਫ ਹੈ। ਜੋ ਕੁਝ ਵੀ ਹੋ ਰਿਹਾ ਹੈ, ਉਹ ਪਹਿਲਾਂ ਕਦੇ ਵੀ ਨਹੀਂ ਹੋਇਆ, ਕਿਉਂਕਿ ਪੰਥ ਵਿੱਚੋਂ ਛੇਕੇ ਹੋਏ ਸੁੱਚਾ ਸਿੰਘ ਲੰਗਾਹ ਵੱਲੋਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਆ ਕੇ ਅਖੰਡ ਪਾਠ ਸਾਹਿਬ ਕਰਵਾਉਣਾ ਅਤੇ ਚੋਹਲ ਸਾਹਿਬ ਦੀ ਸੇਵਾ ਕਰਨ ਦੇ ਮਾਮਲੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੋਈ ਢੁਕਵੀਂ ਕਾਰਵਾਈ ਨਹੀਂ ਕੀਤੀ ਗਈ ਹੈ। ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੀਬੀ ਜਗੀਰ ਕੌਰ ਵੱਲੋਂ ਸਿਆਸੀ ਅਤੇ ਧਾਰਮਿਕ ਅਹੁਦਿਆਂ ਤੇ ਕਬਜ਼ਾ ਹੋਣਾ ਸਰਾਸਰ ਗਲਤ ਹੈ, ਜੋ ਸਿੱਧੇ ਤੌਰ ਤੇ ਸਿੱਖ ਸਿਧਾਂਤਾਂ ਦੇ ਖਿਲਾਫ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਪਾਰਟੀ ਦੇ ਸਰਪ੍ਰਸਤ ਸੁਖਦੇਵ ਸਿੰਘ ਢੀਂਡਸਾ ਨੇ ਗੁਰਦੁਆਰਾ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕੀਤਾ ਹੈ।
ਕਿਉਂਕਿ ਉਸ ਦਿਨ ਬਹੁਤ ਰਸ਼ ਹੁੰਦਾ ਹੈ, ਮੇਰੀ ਉਮਰ ਵੀ ਨਹੀਂ, ਮੇਰੇ ਸਾਥੀ ਕਹਿਣਗੇ ਵੀ ਪਹਿਲਾਂ ਆਪਾਂ, ਕਿਉਂਕਿ ਗੁਰੂ ਮਹਾਰਾਜ ਦੇ ਉਹਨਾਂ ਸਾਹਿਬਜ਼ਾਦਿਆਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨਾ ਸਾਡਾ ਲਾਜ਼ਮੀ ਸੀ। ਜਿੱਥੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਆ, ਉੱਥੇ ਅਰਦਾਸ ਵੀ ਕੀਤੀ ਹੈ ਕਿ ਗੁਰੂ ਮਹਾਰਾਜ ਕਿਸਾਨਾਂ ਨੂੰ ਵੀ ਇੰਨੀ ਸ਼ਕਤੀ ਦੇਵੇ ਕਿ ਉਹ ਕਾਮਯਾਬ ਹੋ ਕੇ ਆਪਣੇ ਮਿਸ਼ਨ ਵਿੱਚ ਆਉਣ। ਅਸੀਂ ਉਹਨਾਂ ਦੋਨਾਂ ਦੀ ਮੈਂ ਅਰਦਾਸ ਕੀਤੀ ਹੈ ਕਿ ਉਹਨਾਂ ਦੀ ਸ਼ਹਾਦਤ ਹੈ ਜਿਹੜੀ, ਉਹ ਸਾਡੇ ਲਈ, ਸਾਡੀ ਕੌਮ ਲਈ ਨਹੀਂ ਬਲਕਿ ਸਾਰੀ ਦੁਨੀਆ ਲਈ ਇੱਕ ਇਤਿਹਾਸ ਹੈ, ਚਾਨਣ ਮਨਾਰਾ ਹੈ, ਔਰ ਉਹ ਚਾਨਣ ਮਨਾਰਾ ਐਵੇਂ ਜਿਵੇਂ ਕਾਇਮ ਰਹੇ। ਅੱਜ ਇੱਕ ਤਾਂ ਇਹ ਸੀਗਾ।
ਕਿਸਾਨੀ ਮੁੱਦੇ ਨੂੰ ਲੈ ਕੇ ਅਗਲਾ ਸਟੈਪ ਕੀ ਹੋਏਗਾ ਡੈਮੋਕ੍ਰੈਟਿਕ ਦਾ?
ਡੈਮੋਕ੍ਰੈਟਿਕ ਫਰੰਟ ਦਾ, ਕਿਉਂਕਿ ਹਾਲੇ ਤੱਕ ਕੋਈ ਸਿੱਟਾ ਨਹੀਂ ਨਿਕਲਿਆ।
ਕਿਹੜਾ?
ਕਿਸਾਨਾਂ ਦਾ ਕੋਈ
ਕਿਸਾਨਾਂ ਦਾ ਦੇਖੋ, ਅਜੇ ਉਹਨਾਂ ਦੀ ਲੜਾਈ ਉਸੇ ਤਰ੍ਹਾਂ ਜਾਰੀ ਹੈ, ਉਸੇ ਤਰ੍ਹਾਂ ਲੋਕਾਂ ਬਹੁਤ ਉਤਸ਼ਾਹ 'ਚ ਨੇ ਔਰ ਬਦਲ ਬਦਲ ਕੇ ਵੀ ਜਾ ਰਹੇ ਨੇ। ਉਹਨਾਂ 'ਚ ਕੋਈ ਵਾਪਸ ਨਹੀਂ ਆ ਰਿਹਾ, ਬਲਕਿ ਉਹਨਾਂ ਨੂੰ ਐਡ ਹੋ ਰਹੇ ਨੇ। ਇਸ ਕਰਕੇ ਮੈਂ ਅੱਜ ਵੀ ਸੈਂਟਰ ਸਰਕਾਰ ਨੂੰ, ਮੈਂ ਆਪਣੇ ਪਾਰਟੀ ਵੱਲੋਂ ਵੀ, ਆਪਣੇ ਵੱਲੋਂ ਵੀ ਬੇਨਤੀ ਕਰਨਾ ਚਾਹੁੰਦਾ ਕਿ ਹੁਣ ਵੀ ਵਕਤ ਅਜੇ ਵੀ ਕਿ ਉਹਨਾਂ ਦਾ ਹੋਰ ਇਮਤਿਹਾਨ ਨਾ ਲੈਣ, ਉਹਨਾਂ ਦੇ ਜਿਵੇਂ ਉਹ ਕਹਿੰਦੇ ਨੇ ਕਿ ਉਸੇ ਤਰ੍ਹਾਂ ਹੀ ਉਹਨਾਂ ਦਾ ਮਸਲਾ ਹੱਲ ਕਰਨ।
ਤੁਹਾਡੀ ਪਾਰਟੀ ਵੱਲੋਂ ਕਿਸ ਤਰ੍ਹਾਂ ਸਹਿਯੋਗ ਕਿਸਾਨਾਂ
ਪਾਰਟੀ ਦਾ ਪਹਿਲੇ ਦਿਨ ਤੋਂ ਅਸੀਂ, ਉਹਨਾਂ ਨੇ ਇੱਕੋ ਗੱਲ ਕਹੀ ਸੀ ਕਿ ਕੋਈ ਪਾਰਟੀ ਆਪਣਾ ਫਾਇਦਾ ਨਾ ਉਠਾਵੇ। ਅਸੀਂ ਇਕੱਲੀ ਪਾਰਟੀ ਹੈ, ਮੇਰਾ ਖਿਆਲ ਹੈ ਕਿ ਅਸੀਂ ਐਸ ਪਾਰਟੀ ਨਹੀਂ ਕਿਤੇ ਗਏ, ਅਸੀਂ ਸਾਰੇ ਉਹਨਾਂ ਨਾਲ ਐਸ ਕਿਸਾਨ ਸਾਡੇ ਵਰਕਰਾਂ ਨੂੰ ਉਦਣ ਤੋਂ ਕਿਹਾ। ਅੱਜ ਵੀ ਮੈਂ ਇੱਕ ਬੇਨਤੀ ਕੀਤੀ ਹੈ, ਹੁਣ ਦੁਬਾਰਾ ਤੁਹਾਡੇ ਰਾਹੀਂ ਵੀ ਕਰਨਾ ਚਾਹੁੰਦਾ ਕਿ ਕਿਸਾਨਾਂ ਨੇ ਕਿਹਾ ਕਿ ਇੱਕ ਇੱਕ ਡੰਗ ਦੀ ਰੋਟੀ ਘੱਟੋ ਘੱਟ ਨਾ ਖਾਣ। ਵਰਕਰਾਂ ਨੂੰ ਮੈਂ ਸੋਸ਼ਲ ਮੀਡੀਆ ਰਾਹੀਂ ਵੀ ਕਿਹਾ, ਹੁਣ ਵੀ ਤੁਹਾਡੇ ਰਾਹੀਂ ਵੀ ਅਪੀਲ ਕਰਦਾ ਕਿ ਉਸ ਇੱਕ ਇੱਕ ਡੰਗ ਦੀ ਰੋਟੀ ਅੱਜ ਬਿਲਕੁਲ ਘੱਟੋ ਘੱਟ ਇੱਕ ਡੰਗ ਦੀ ਰੋਟੀ ਖਾਣ, ਉਸ ਵਰਕਰਾਂ ਨੂੰ ਕਰਦੇ ਹਾਂ। ਔਰ ਮੈਂ ਸਮਝਦਾ ਕਿ ਸਾਡੀ ਇਕੱਲੀ ਪਾਰਟੀ ਹੈ ਜਿਹਨੇ ਬਿਲਕੁਲ ਜਿਵੇਂ ਕਿਸਾਨਾਂ ਨੇ ਕਿਹਾ, ਅਸੀਂ ਉਸੇ ਤਰ੍ਹਾਂ ਨਿਭਾਈ।
ਕਿਸ਼ਨ ਸਾਹਿਬ, ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਪਹਿਲਾਂ ਅਕਾਲੀ ਦਲ ਤੇ ਕਾਂਗਰਸ ਨੇ ਸਹਿਮਤੀ ਦਿੱਤੀ ਹੈ, ਹੁਣ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਜੀ, ਮਤਲਬ ਕਿ?
ਉਹ ਤਾਂ ਹੈ ਹੀ, ਉਹ ਤਾਂ ਕਿਸਾਨ ਵੀ ਜਾਣਦੇ ਨੇ।
ਸਾਰੀ ਦੁਨੀਆ।
ਅੱਜ ਕਿਸਾਨ ਕਾਂਗਰਸੀਆਂ ਨੂੰ ਤੇ ਉਹਨਾਂ ਨੂੰ ਵੜਨ ਨਹੀਂ ਦੇ ਰਹੇ ਉੱਥੇ। ਇਸੇ ਕਰਕੇ ਹੀ ਹੈ ਕਿ ਉਹਨਾਂ ਨੂੰ ਉਹ ਮਹਿਸੂਸ ਕਰ ਰਹੇ ਨੇ ਕਿ ਇਹਨਾਂ ਨੇ ਪਹਿਲਾਂ ਹੋਰ ਸਟੈਂਡ ਲਿਆ, ਹੁਣ ਉਲਟ ਲੈਂਦੇ ਨੇ। ਉਹ ਤੋਂ ਭੁੱਲੇ ਨਹੀਂ ਹਨ ਉਹ।
ਡਾਕਟਰ ਸਾਹਿਬ, ਇੱਕ ਜਿਹੜਾ ਪ੍ਰਧਾਨ ਹੈ, ਜਿਹੜਾ ਸਿਆਸੀ ਪਾਰਟੀ ਦੀ ਅਧਿਅਕਸ਼ਤਾ ਕਰ ਰਿਹਾ, ਉਹਨੂੰ ਇੱਕ ਧਾਰਮਿਕ ਜਥੇਬੰਦੀ ਦਾ ਵੀ ਪ੍ਰਧਾਨ ਲਗਾ ਦਿੱਤਾ ਗਿਆ। ਤੁਹਾਨੂੰ ਇਹ ਪਤਾ ਵੀ ਇਹ?
ਹਾਂਜੀ।
ਬੀਬੀ ਜਗੀਰ ਕੌਰ ਇਸ ਵਕਤ ਜਿਹੜੀ ਹੈ ਮਹਿਲਾ ਵਿੰਗ ਦੀ ਵੀ ਪ੍ਰਧਾਨ ਆ, ਉਹਨਾਂ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਚੁਣਿਆ ਗਿਆ। ਤੁਹਾਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਜਿਹੜੀ ਸਿਆਸਤ ਤੋਂ ਪਰੇ ਹੋ ਕੇ ਜਿਹੜਾ ਹੈ ਧਾਰਮਿਕ?
ਮੈਂ ਸਮਝਦਾ ਇਹਨਾਂ ਨੇ ਤਾਂ ਸਾਰੇ ਸਿਧਾਂਤ ਤੋੜਤੇ, ਕੋਈ ਸਿਧਾਂਤ ਨਹੀਂ ਰੱਖਿਆ ਅੱਜ ਤੱਕ। ਸੁਖਬੀਰ ਜਿੱਦਣ ਦਾ ਪ੍ਰਧਾਨ ਬਣਿਆ, ਉਦਣ ਦਾ ਕੋਈ ਸਿਧਾਂਤਕ ਨਹੀਂ ਹੈ। ਸਾਡਾ ਹੋਰ ਕੀ ਉਹਨਾਂ ਨਾਲ ਲੜਾਈ ਹੈ? ਸਾਡੀ ਇਹੀ ਹੈ ਕਿ ਸਿਧਾਂਤ ਛੱਡ ਗਏ ਉਹ। ਉਹ ਸਿਧਾਂਤ ਨੂੰ ਛੱਡ ਕੇ ਇੱਕ ਪਾਸੇ ਗਏ ਨੇ। ਹੁਣ ਤੁਸੀਂ ਦੇਖ ਲਿਓ, ਆਹ ਹੋਇਆ ਤੁਹਾਡੇ ਸਾਹਮਣੇ। ਤੁਸੀਂ ਪੁੱਛੋਗੇ ਵੀ ਕਿ ਲੰਗਾਹ ਦਾ ਕਿਸ ਤਰ੍ਹਾਂ ਕਿੱਡਾ ਵੱਡਾ ਵਾਕਿਆ ਹੋ ਗਿਆ ਕਿ ਅਕਾਲ ਤਖਤ ਸਾਹਿਬ ਦਾ ਛੇਕਿਆ ਹੋਇਆ ਆਦਮੀ ਆ ਕੇ ਉਸ ਜਗ੍ਹਾ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਉੱਥੇ ਅਖੰਡ ਪਾਠ ਕਰਾਵੇ ਔਰ ਆਪ ਚੌਰ ਲੈ ਕੇ ਉਹਦੇ ਉੱਪਰ ਗੁਰੂ ਚੌਰ ਕਰੇ, ਤੇ ਇਦੂੰ ਵੱਡੀ ਹੋਰ ਕੀ ਗੁਨਾਹ ਹੋ ਸਕਦਾ? ਇਦੂੰ ਵੱਡੀ ਕੋਈ ਐਸਜੀਪੀਸੀ ਗੁਨਾਹ ਕਰ ਸਕਦੀ ਹੈ? ਲੇਕਿਨ ਸਾਨੂੰ ਦੁੱਖ ਹੈ ਕਿ ਉਹਨਾਂ ਨੇ ਕੋਈ ਕਿਸੇ ਕਿਸਮ ਦਾ ਐਕਸ਼ਨ ਨਹੀਂ ਕੀਤਾ ਐਸਜੀਪੀਸੀ ਨੇ। ਮੈਂ ਅਕਾਲ ਤਖਤ ਦੇ ਜਥੇਦਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜੇ ਤੁਹਾਡੇ 'ਚ ਹਿੰਮਤ ਹੈ ਨਹੀਂ, ਤੁਸੀਂ ਉਹਨਾਂ ਨੂੰ ਜਿਵੇਂ ਉਹਨਾਂ ਨੂੰ ਤੁਸੀਂ ਤਨਖਾਹੀਆ ਕਰਾਰ ਦਿੱਤਾ ਸੀ, ਉਸੇ ਤਰ੍ਹਾਂ ਐਸਜੀਪੀਸੀ ਨੂੰ ਕੱਸ ਕੇ ਕਹੋ ਵੀ ਤੁਸੀਂ ਇਹਨਾਂ ਦਾ ਇਹ ਤੇ ਐਕਸ਼ਨ ਕਰੋ। ਨਹੀਂ ਐਕਸ਼ਨ ਕਰ ਸਕਦੇ, ਨਹੀਂ ਉਹਨਾਂ ਦੀ ਗੱਲ ਚੱਲਦੀ, ਫਿਰ ਉਹਨਾਂ ਨੂੰ ਉੱਥੇ ਅਕਾਲ ਤਖਤ ਤੇ ਛੱਡ ਦੇਣਾ ਚਾਹੀਦਾ। ਇਸ ਕਰਕੇ ਮੇਰੀ ਬੇਨਤੀ ਹੈ ਤੁਹਾਡੇ ਰਾਹੀਂ ਕਿ ਜੋ ਕੁਝ ਹੋਇਆ ਉਹ ਬਿਲਕੁਲ ਹੀ ਸਿੱਖ ਸਿਧਾਂਤਾਂ ਦੇ ਖਿਲਾਫ ਹੋਇਆ ਔਰ ਅੱਜ ਤੱਕ ਇਸ ਤਰ੍ਹਾਂ ਦਾ ਕਦੇ ਵੀ ਨਹੀਂ ਹੋਇਆ ਜੋ ਲੰਗਾਹ ਦੇ ਕੇਸ 'ਚ ਹੋਇਆ। ਇਵਨ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਆ ਕੇ ਪੇਸ਼ ਹੋ ਕੇ ਮਾਫੀ ਲੈਣੀ ਪਈ ਸੀ, ਲੇਕਿਨ ਉਹ ਫਿਰ ਵੀ ਆਪਣੇ ਆਪ ਹੀ ਜਾ ਕੇ ਫੇਰ ਕਰਦਾ ਰਿਹਾ।
ਵੀਆਈਪੀ ਟ੍ਰੀਟਮੈਂਟ ਦਿੱਤਾ ਇੱਥੇ ਉਹਨੂੰ। ਹਾਂਜੀ। It's a lead story. Takht Sahib ਦੇ ਹੁਕਮਨਾਮਿਆਂ ਨੂੰ ਇਨ ਬਿਨ ਲਾਗੂ ਨਹੀਂ ਕਰਵਾ ਸਕਦੇ ਔਰ ਜੇ ਸ਼੍ਰੋਮਣੀ ਕਮੇਟੀ ਉਹਨਾਂ ਦੇ ਹੁਕਮਨਾਮਿਆਂ ਨੂੰ ਵਾਇਓਲੇਟ ਕਰ ਰਹੀ ਹੈ ਤੇ ਫਿਰ ਉਹਨਾਂ ਨੂੰ ਵੀ ਬਤੌਰ ਪ੍ਰੋਟੈਸਟ ਜਥੇਦਾਰੀ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਉਹਨੂੰ ਇਨ ਬਿਨ ਲਾਗੂ ਕਰਾਉਣ, ਕਿਉਂਕਿ ਸੰਗਤਾਂ ਵਿੱਚ ਸੰਕੇਤ ਠੀਕ ਨਹੀਂ ਜਾ ਰਿਹਾ ਔਰ ਬਹੁਤ ਭਾਰੀ ਰੋਸ ਹੈ ਇਸ ਗੱਲ ਤੇ।
ਗੁੱਸਾ, ਰੋਸ ਹੈ।